ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਜ ਵੀਰਵਾਰ ਵਾਲੇ ਦਿਨ ਤੁਸੀਂ ਚਾਰ ਰੋਟੀਆਂ ਦਾ ਇਹ ਉਪਾਅ ਕਰ ਲੈਂਦੇ ਹੋ, ਤੁਹਾਡੀ ਕਿਸਮਤ ਪਲਟ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਕਿ ਉਹ ਖੇਤੀਬਾੜੀ ਦਾ ਕੰਮ ਕਰਿਆ ਕਰਦਾ ਸੀ। ਕੰਮ ਕਰਦੇ ਵੀ ਪਰਮਾਤਮਾ ਦਾ ਨਾਮ ਜਪਦਾ ਸੀ। ਸੰਤ ਫਕੀਰਾਂ ਨੂੰ ਮਿਲਣ ਦੀ ਉਸਦੀ ਬੜੀ ਹੀ ਲਗਨ ਹੁੰਦੀ ਸੀ। ਜਿੱਥੇ ਵੀ ਕੋਈ ਸੰਤ ਫਕੀਰ ਦਿਸਦਾ, ਉੱਥੇ ਜਾ ਕੇ ਉਹਨਾਂ ਦੇ ਬਚਨ ਜ਼ਰੂਰ ਸੁਣਿਆ ਕਰਦਾ ਸੀ। ਕਹਿੰਦੇ ਕਿ ਉਹਦੇ ਮਨ ਵਿੱਚ ਜਿਹੜੀ ਸ਼ਰਧਾ ਭਾਵਨਾ ਸੀ, ਬਹੁਤ ਜ਼ਿਆਦਾ ਸੀ। ਉਹਨੇ ਵੇਖਿਆ ਕਿ ਕੋਈ ਰਾਹਗੀਰੀ ਜੇਕਰ ਲੰਘ ਜਾਂਦਾ ਤਾਂ ਉਹਨਾਂ ਨੂੰ ਤੁਰਦਾ ਤੁਰਦਾ ਕਿਸੇ ਨੂੰ ਦੱਸਦਾ ਕਿ ਫਲਾਣੀ ਥਾਂ ਤੇ ਜਿਹੜਾ ਦਰਿਆ ਦਾ ਕੰਢਾ ਹੈ, ਉੱਥੇ ਇੱਕ ਸੰਤ ਫਕੀਰ ਜੀ ਬੈਠੇ ਹਨ। ਸਵੇਰ ਤੇ ਸ਼ਾਮ ਉਹਨਾਂ ਦਾ ਕਥਾ ਕੀਰਤਨ ਸੁਣਨ ਲਈ ਜਾਂਦਾ ਹੈ। ਉਹਨਾਂ ਦੀ ਕਥਾ ਸੁਣ ਕੇ ਉਸਦੇ ਮਨ ਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ। ਜਦੋਂ ਉਹਨੂੰ ਇਹ ਗੱਲ ਪਤਾ ਲੱਗੀ ਤਾਂ ਅਗਲੇ ਹੀ ਦਿਨ ਉਸ ਥਾਂ ਦੇ ਲਈ ਉਹ ਤੁਰ ਪਿਆ। ਕਹਿੰਦੇ ਉਸ ਥਾਂ ਤੇ ਪਹੁੰਚਣ ਲਈ ਲਗਭਗ ਉਸ ਨੂੰ ਆਪਣੇ ਪਿੰਡ ਤੋਂ ਤਿੰਨ ਘੰਟੇ ਦਾ ਸਮਾਂ ਲੱਗਾ। ਪਹਿਲਾਂ ਤਾਂ ਲੋਕ ਸਾਧ ਸੰਗਤ ਜੀ ਪੈਦਲ ਹੀ ਸਫ਼ਰ ਤੈਅ ਕਰਿਆ ਕਰਦੇ ਸਨ। ਉਸ ਥਾਂ ਤੇ ਜਦੋਂ ਪਹੁੰਚਿਆ ਤੇ ਸੰਤ ਫਕੀਰ ਜੀ ਕਥਾ ਕਰਦੇ ਪਏ ਸਨ। ਕਥਾ ਸੁਣ ਕੇ ਜਿਹੜੇ ਉਹਦੇ ਮਨ ਦਾ ਚਾਅ ਸੀ, ਬੜਾ ਹੀ ਉੱਦਮ ਸੀ, ਉਹਨੇ ਬੜਾ ਹੀ ਖੁਸ਼ ਹੋਇਆ। ਕਥਾ ਸੁਣਨ ਤੋਂ ਬਾਅਦ ਜਿਵੇਂ ਮਨ ਵਿੱਚ ਬੜਾ ਜ਼ਿਆਦਾ ਉੱਦਮ ਤੇ ਮਿਹਨਤ ਦਾ ਪੱਲਾ ਉਸਨੇ ਹੋਰ ਫੜ ਲਿਆ ਹੋਵੇ। ਹੁਣ ਜਦੋਂ ਸਮਾਂ ਮਿਲਦਾ ਉਦੋਂ ਹੀ ਉਹ ਸਫ਼ਰ ਤੈਅ ਕਰਦਾ ਤੇ ਉਸ ਥਾਂ ਤੇ ਜਾ ਕੇ ਕਥਾ ਕੀਰਤਨ ਸੁਣਨ ਲਈ ਬੈਠ ਜਾਂਦਾ। ਸਭ ਤੋਂ ਅੱਗੇ ਬੈਠ ਜਾਇਆ ਕਰਦਾ। ਕਹਿੰਦੇ ਕਿ ਇਸ ਥਾਂ ਦੇ ਉੱਤੇ ਜੋ ਰਾਹਗੀਰ ਮੁਸਾਫਿਰ ਲੰਘਦੇ, ਉਹਨਾਂ ਦੀ ਸੇਵਾ ਭਾਵਨਾ ਦੇ ਲਈ ਕਿਧਰੇ ਜਲ, ਕਿਧਰੇ ਪ੍ਰਸ਼ਾਦਾ ਵੀ ਲੈ ਜਾਂਦਾ। ਇੱਦਾਂ ਦੇ ਕੰਮ ਕਰਿਆ ਕਰਦਾ। ਕਹਿੰਦੇ ਅੱਜ ਜਦੋਂ ਉਹ ਜਾ ਰਿਹਾ ਸੀ ਤਾਂ ਉਹਨੂੰ ਉਹਨਾਂ ਦੇ ਪਿੰਡ ਦੇ ਲੋਕ ਪਿੰਡ ਦੇ ਬਾਹਰ ਖੜ੍ਹ ਕੇ ਉੱਥੇ ਜੋ ਖੜ੍ਹੇ ਹੁੰਦੇ ਹਨ, ਗੱਲਾਂ ਬਾਤਾਂ ਕਰਦੇ ਹੁੰਦੇ ਹਨ, ਉਸ ਨੂੰ ਰੋਕ ਲੈਂਦੇ ਹਨ। ਉਸ ਨੂੰ ਆਖਦੇ ਹਨ, ਭਰਾਵਾ ਤੂੰ ਕਿੱਥੇ ਜਾ ਰਿਹਾ ਹੈ? ਉਹ ਸਾਰੀ ਗੱਲਬਾਤ ਦੱਸਦਾ ਹੈ ਕਿ ਉਸ ਥਾਂ ਤੇ ਨਾ ਸੰਤ ਫਕੀਰ ਜੀ ਆਏ ਹਨ, ਜਦੋਂ ਸਮਾਂ ਮਿਲਦਾ ਹੈ ਮੈਂ ਉੱਥੇ ਚਲਿਆ ਜਾਂਦਾ ਹਾਂ। ਕਹਿੰਦੇ ਪਹਿਲਾਂ ਤੂੰ ਕਦੇ ਕਦਾਈ ਸਾਡੇ ਕੋਲ ਖੜ੍ਹ ਜਾਂਦਾ ਸੀ, ਹੁਣ ਤਾਂ ਤੂੰ ਕਦੇ ਕਦਾਈ ਕੀ ਅੱਜ ਇੱਥੇ ਬੈਠ ਜਾ, ਹੁਣ ਤੂੰ ਦੋ ਘੜੀ ਅੱਜ ਸਾਡੇ ਕੋਲ ਬੈਠ ਜਾ। ਉਹਨੇ ਕਿਹਾ, ਨਹੀਂ ਭਰਾਵਾ, ਮੈਂ ਉੱਥੇ ਜਾਣਾ ਹੈ, ਸਿੱਖਾਂ ਨੂੰ ਮਿਲਦੇ ਹਾਂ ਤੇ ਜਿਸ ਦੇ ਨਾਲ ਮੇਰੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ।
ਇੱਥੇ ਬਹਿੰਦਾ ਹਾਂ ਤਾਂ ਕੋਈ ਨਾ ਕੋਈ ਚਿੰਤਾ, ਦੁੱਖ ਮੈਨੂੰ ਘੇਰ ਲੈਂਦਾ ਹੈ। ਮੈਂ ਉੱਥੇ ਹੀ ਜਾਂਦਾ ਹਾਂ ਤਾਂ ਮਿਹਨਤ ਉਦਮ ਦਾ ਪੱਲਾ ਫੜ ਕੇ ਘਰ ਆ ਜਾਂਦਾ ਹਾਂ। ਉਹਨੇ ਇਹ ਕਹਿ ਕੇ ਉੱਥੋਂ ਚਲਿਆ ਗਿਆ। ਕਹਿੰਦੇ ਕਿ ਹੁਣ ਕਿੰਨੇ ਹੀ ਹਫ਼ਤੇ ਲੰਘਾ ਗਿਆ। ਜਦੋਂ ਅੱਜ ਜਾਣ ਲੱਗਾ ਤੇ ਅੱਜ ਵੀ ਉੱਥੇ ਹੀ ਲੋਕ ਖੜ੍ਹੇ ਹੋਏ ਸਨ। ਕਹਿੰਦੇ, ਤੂੰ ਰੋਜ਼ ਹੀ ਉਸ ਸੰਤ ਫਕੀਰ ਕੋਲ ਜਾਂਦਾ ਹੈ, ਚੱਲ ਅੱਜ ਚੱਲਿਆ ਹੈ ਇੰਨੇ ਦਿਨਾਂ ਦੇ ਬਾਅਦ, ਆਪਣੇ ਸੰਤ ਫਕੀਰ ਜਿਹੜਾ ਤੇਰਾ ਹੈ ਉਹ ਕਿੰਨਾ ਕੁ ਵੱਡਾ ਹੈ, ਕਿੰਨੀ ਕੁ ਵੱਡੀ ਗੱਲਬਾਤ ਕਰਦਾ ਹੈ ਰੱਬ ਦੀ। ਉਹ ਕਹਿੰਦਾ ਕਿ ਰੱਬ ਦਾ ਬੰਦਾ ਹੈ, ਬੇਅੰਤ ਹੈ। ਉਹ ਕਹਿੰਦਾ, ਨਹੀਂ, ਸਵਾਲ ਜਵਾਬ ਤੂੰ ਉਸ ਸੰਤ ਫਕੀਰ ਤੋਂ ਪੁੱਛ ਕੇ ਆਵੀਂ। ਕਹਿੰਦੇ, ਚੱਲ ਕੋਈ ਗੱਲ ਨਹੀਂ, ਇਹ ਕਿੱਡੀ ਕੁ ਗੱਲ ਹੈ, ਮੈਂ ਜ਼ਰੂਰ ਪੁੱਛ ਕੇ ਆਵਾਂਗਾ। ਉਹ ਹੁਣ ਜਾਂਦਾ ਹੈ ਤੇ ਜਾ ਕੇ ਸਭ ਤੋਂ ਪਿੱਛੇ ਬੈਠ ਜਾਂਦਾ ਹੈ। ਕਹਿੰਦੇ ਕਿ ਅੱਜ ਜਦੋਂ ਕਥਾ ਕੀਰਤਨ ਹੋ ਰਹੀ ਸੀ ਤਾਂ ਕਥਾ ਕੀਰਤਨ ਵਿੱਚ ਕਿਸੇ ਤਰ੍ਹਾਂ ਦਾ ਮਨ ਨਹੀਂ ਸੀ ਲੱਗਦਾ ਪਿਆ, ਕਿਉਂਕਿ ਮਨ ਤਾਂ ਸਵਾਲਾਂ ਦੇ ਨਾਲ ਭਰਿਆ ਹੋਇਆ ਸੀ। ਉਹ ਕਦੇ ਇੱਧਰ ਵੇਖਦਾ ਤੇ ਕਦੇ ਉੱਧਰ ਵੇਖਦਾ। ਸੰਤ ਫਕੀਰ ਜੀ ਸਮਝ ਗਏ ਇਹਦੇ ਮਨ 'ਚ ਕੋਈ ਨਾ ਕੋਈ ਜ਼ਰੂਰ ਸਵਾਲ ਹੈ। ਅੱਜ ਇਸ ਦਾ ਧਿਆਨ ਪਤਾ ਨਹੀਂ ਕਿਉਂ ਨਹੀਂ ਲੱਗ ਰਿਹਾ। ਜਦੋਂ ਸਾਰੇ ਜਾਣੇ ਕਥਾ ਕੀਰਤਨ ਸੁਣ ਕੇ ਚਲੇ ਗਏ, ਉਹ ਅਜੇ ਵੀ ਉੱਥੇ ਬੈਠਾ ਸੀ। ਸੰਤ ਫਕੀਰ ਨੇ ਆਵਾਜ਼ ਲਗਾਈ ਤੇ ਕਿਹਾ, ਭਲਿਆ ਪੁਰਖਾ, ਇੱਧਰ ਆ ਕੇ ਖੜ੍ਹਾ ਹੋ। ਉਹ ਸੰਤ ਫਕੀਰ ਦੇ ਕੋਲ ਚਲਾ ਗਿਆ। ਸੰਤ ਫਕੀਰ ਜੀ ਆਖਦੇ ਹਨ, ਜੋ ਵੀ ਤੇਰੇ ਮਨ ਦੀ ਉਲਝਣ ਹੈ ਸਾਡੇ ਨਾਲ ਸਾਂਝੀ ਕਰ ਲੈ। ਕਹਿੰਦਾ, ਜੀ ਸੰਤ ਜੀ, ਜਦੋਂ ਮੈਂ ਆਉਂਦਾ ਪਿਆ ਸੀ ਤਾਂ ਮੇਰੇ ਪਿੰਡ ਦੇ ਬਾਹਰ ਜਿਹੜੇ ਲੋਕ ਖੜ੍ਹੇ ਹੁੰਦੇ ਸਨ, ਉਹ ਮੈਨੂੰ ਕਹਿੰਦੇ ਸਨ ਕਿ ਫਕੀਰ ਤੋਂ ਇੱਕ ਸਵਾਲ ਪੁੱਛ ਕੇ ਆਵੀਂ। ਕਹਿੰਦਾ ਕਿ ਦੱਸ ਕਿਹੜਾ ਸਵਾਲ? ਉਹ ਕਹਿੰਦੇ ਹਨ ਕਿ ਪੁੱਛ ਕੇ ਆਵੀਂ। ਕਹਿੰਦਾ ਕਿ ਉਹ ਪੁੱਛਦੇ ਹਨ ਕਿ ਰੱਬ ਕਿੰਨਾ ਕੁ ਵੱਡਾ ਹੈ। ਉਹ ਆਖਦਾ ਕਿ ਮੈਂ ਤੈਨੂੰ ਦੱਸਦਾ ਹਾਂ ਕਿ ਰੱਬ ਕਿੰਨਾ ਵੱਡਾ ਹੈ, ਪਰ ਜਦੋਂ ਮੈਂ ਤੈਨੂੰ ਰੱਬ ਦੱਸ ਦੇਵਾਂ ਕਿ ਕਿੰਨਾ ਵੱਡਾ ਹੈ, ਤੂੰ ਮੇਰੇ ਨਾਲ ਲੜ ਪੈਣਾ ਹੈ। ਕਹਿੰਦਾ, ਸੰਤ ਜੀ, ਕਿਵੇਂ ਦੀਆਂ ਗੱਲਾਂ ਕਰਦੇ ਹੋ, ਮੈਂ ਤੁਹਾਡੇ ਨਾਲ ਕਿਉਂ ਲੜ ਪਵਾਂਗਾ ਜਦੋਂ ਤੁਸੀਂ ਮੈਨੂੰ ਦੱਸੋਗੇ ਕਿ ਰੱਬ ਕਿੰਨਾ ਕੁ ਵੱਡਾ ਹੈ। ਕਹਿੰਦਾ ਕਿ ਨਹੀਂ, ਜੇ ਮੈਂ ਤੈਨੂੰ ਦੱਸਿਆ ਤਾਂ ਤੂੰ ਸੱਚੀ ਮੇਰੇ ਨਾਲ ਲੜ ਪੈਣਾ ਹੈ। ਉਹ ਕਹਿੰਦਾ, ਨਹੀਂ ਲੜਦਾ, ਤੁਸੀਂ ਮੈਨੂੰ ਦੱਸੋ ਤਾਂ ਸਹੀ ਰੱਬ ਕਿੰਨਾ ਕੁ ਵੱਡਾ ਹੈ। ਕਹਿੰਦੇ ਕਿ ਇਹ ਗੱਲ ਤੁਸੀਂ ਜਾਣਦੇ ਹੋ ਕਿ ਅਕਾਲ ਪੁਰਖ ਪਰਮਾਤਮਾ ਜੀ ਜਿਹੜਾ ਹੈ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ, ਉਹ ਇੰਨਾ ਵੱਡਾ ਹੈ, ਸਰਬ ਸ਼ਕਤੀਮਾਨ ਹੈ, ਉਹ ਸਾਰਿਆਂ ਦਾ ਹੀ ਰੋਜ਼ ਸਵਾਸ ਜਿਹੜਾ ਹੈ ਉਹ ਉਹੀ ਦਿੰਦਾ ਹੈ, ਉਹਨਾਂ ਨੂੰ ਉਦਮ ਤੇ ਮਿਹਨਤ ਦਿੰਦਾ ਹੈ, ਜਿਹਦੇ ਹੀ ਸਾਰੇ ਕੰਮ ਹੁੰਦੇ ਹਨ। ਕਹਿੰਦਾ ਹਾਂਜੀ। ਕਹਿੰਦੇ ਕਿ ਉਹ ਬੇਅੰਤ, ਉਹਦੇ ਵਰਗਾ ਕੋਈ ਹੋਰ ਨਹੀਂ। ਹਾਂਜੀ, ਪਰ ਕਹਿੰਦਾ ਕਿ ਰੱਬ ਪਤਾ ਕਿੰਨਾ ਕੁ ਵੱਡਾ ਹੈ, ਜੇ ਮਨੁੱਖ ਨੇ ਸਮਝਣਾ ਹੋਵੇ ਤਾਂ ਰੱਬ ਨੂੰ ਮਨੁੱਖ ਆਪਣੇ ਵਰਗਾ ਸਮਝ ਲਵੇ। ਜਦੋਂ ਇਹ ਗੱਲ ਕਹੀ ਤਾਂ ਉਹ ਪਹਿਲਾਂ ਬੈਠਾ ਸੀ, ਇੱਕੋ ਦਮ ਖੜ੍ਹਾ ਹੋ ਗਿਆ। ਕਹਿੰਦਾ, ਸੰਤ ਫਕੀਰ ਜੀ, ਤੁਸੀਂ ਸਿਆਣੇ ਬਿਆਣੇ ਹੋ, ਮੈਂ ਤੁਹਾਨੂੰ ਮਹਾਨ ਸਮਝਦਾ ਸੀ, ਵੱਡਾ ਸਮਝਦਾਰ ਸਮਝਦਾ ਸੀ, ਪਰ ਤੁਸੀਂ ਇਹ ਕੀ ਗੱਲ ਆਖ ਦਿੱਤੀ? ਜਿਹੜਾ ਰੱਬ ਹੈ ਉਹਨੂੰ ਆਪਣੇ ਵਰਗਾ ਸਮਝਣਾ ਚਾਹੀਦਾ ਹੈ। ਤੁਸੀਂ ਤਾਂ ਮੇਰੇ ਨਾਲ ਕਮਲੀਆਂ ਗੱਲਾਂ ਕਰਦੇ ਪਏ ਹੋ। ਰੱਬ ਕਦੇ ਮਨੁੱਖ ਵਰਗਾ ਹੋ ਸਕਦਾ ਹੈ? ਜਦੋਂ ਇੱਦਾਂ ਦੀਆਂ ਗੱਲਾਂ ਕਰਨ ਲੱਗੇ ਤਾਂ ਉਹ ਉੱਠ ਕੇ ਜਾਣ ਲੱਗਿਆ। ਸੰਤ ਫਕੀਰ ਨੇ ਆਵਾਜ਼ ਲਗਾਈ ਤੇ ਕਹਿੰਦੇ, ਭਲਿਆ ਪੁਰਖਾ, ਇਸ ਗੱਲ ਤੇ ਵਿਚਾਰ ਕਰੀਂ, ਚਾਹੇ ਤੂੰ ਨਾਰਾਜ਼ ਹੋ ਕੇ ਹੀ ਜਾ ਰਿਹਾ ਹੈ, ਪਰ ਗੱਲ ਸੁਣ, ਤੂੰ ਅੱਜ ਅੰਮ੍ਰਿਤ ਵੇਲੇ ਦਾ ਆਇਆ ਹੈ, ਤੂੰ ਕੁਝ ਨਹੀਂ ਖਾਧਾ, ਇੰਨਾ ਪੈਂਡਾ ਤੈਅ ਕਰਕੇ ਆਇਆ ਹੈ, ਇੰਨਾ ਪੈਂਡਾ ਤੈਅ ਕਰਕੇ ਵੀ ਵਾਪਸ ਜਾਣਾ ਹੈ। ਜਾ ਅੰਦਰੋਂ ਕੁਝ ਰੋਟੀਆਂ ਪਈਆਂ ਹਨ, ਉਹ ਲੈ ਜਾ ਤੇ ਰਸਤੇ 'ਚ ਖਾ ਲਵੀਂ। ਹੁਣ ਅੰਦਰ ਗਿਆ ਤੇ ਪੌਣੇ ਦੇ ਵਿੱਚ ਰੋਟੀਆਂ ਪਈਆਂ ਸਨ, ਲੈ ਕੇ ਤੁਰ ਪਿਆ। ਹੁਣ ਰਸਤੇ ਵਿੱਚ ਜਾਂਦੇ ਜਾਂਦੇ ਆਪਣੇ ਨਾਲ ਗੱਲਾਂ ਕਰਦਾ ਪਿਆ ਸੀ, ਪਿੰਡ ਦੇ ਲੋਕ ਸੱਚ ਹੀ ਆਖਦੇ ਹਨ ਕਿ ਸੰਤ ਫਕੀਰ ਨੂੰ ਕੁਝ ਨਹੀਂ ਪਤਾ, ਮੈਂ ਤਾਂ ਐਵੇਂ ਹੀ ਰੋਜ਼ ਇੱਥੇ ਆ ਜਾਇਆ ਕਰਦਾ ਸੀ। ਜੇ ਇਹਨਾਂ ਨੂੰ ਕੁਝ ਪਤਾ ਹੁੰਦਾ ਤੇ ਮੈਨੂੰ ਸਭ ਸੱਚ ਦੱਸ ਦਿੰਦੇ। ਇਹਨਾਂ ਤੋਂ ਇੰਨਾ ਹੀ ਨਹੀਂ ਪਤਾ ਕਿ ਰੱਬ ਕਿੰਨਾ ਕੁ ਵੱਡਾ ਹੈ। ਕਹਿੰਦੇ ਰੱਬ ਨੂੰ ਆਪਣੇ ਵਰਗਾ ਸਮਝੋ। ਪਿੰਡ ਦੇ ਲੋਕ ਸਿਆਣੇ ਸੀ ਜੋ ਇੱਥੇ ਨਹੀਂ ਆਉਂਦੇ। ਮੈਂ ਇੰਨਾ ਪੈਂਡਾ ਤੈਅ ਕਰਕੇ ਇੱਥੇ ਆਉਂਦਾ ਸੀ ਮਨ ਦੀ ਸ਼ਾਂਤੀ ਦੀ ਭਾਲ ਕਰਨ। ਆਪਸ 'ਚ ਐਵੇਂ ਗੱਲਾਂ ਕਰਦਾ ਆਪਣੇ ਨਾਲ ਤੁਰੀ ਜਾਂਦਾ ਸੀ। ਅੱਗੇ ਜਾ ਕੇ ਜਦੋਂ ਭੁੱਖ ਲੱਗੀ ਤਾਂ ਵੇਖਦਾ ਕਿ ਸਾਹਮਣੇ ਖੂਹ 'ਚ ਪਾਣੀ ਹੁੰਦਾ ਹੈ ਤੇ ਰੁੱਖ ਦੇ ਥੱਲੇ ਬੈਠ ਕੇ ਪ੍ਰਸ਼ਾਦਾ ਖਾਣਾ ਸ਼ੁਰੂ ਕਰ ਦਿੰਦਾ ਤੇ ਖੋਲ੍ਹ ਲੈਂਦਾ ਪ੍ਰਸ਼ਾਦੇ ਨੂੰ। ਜਦੋਂ ਖੋਲ੍ਹਦਾ ਤੇ ਵਿੱਚ ਚਾਰ ਰੋਟੀਆਂ ਹੁੰਦੀਆਂ, ਦੋ ਤਾਜ਼ੀਆਂ ਹੁੰਦੀਆਂ ਤੇ ਦੋ ਰਾਤ ਦੀਆਂ ਬਹੀਆਂ ਰੋਟੀਆਂ। ਤਾਜ਼ੀਆਂ ਤੇ ਘਿਓ ਵੀ ਲੱਗਾ ਹੁੰਦਾ ਤੇ ਰਾਤ ਦੀਆਂ ਸੁੱਕੀਆਂ ਤੇ ਆਕੜੀਆਂ ਰੋਟੀਆਂ ਹੁੰਦੀਆਂ। ਇੰਨੇ ਨੂੰ ਇੱਕ ਬਿਰਧ ਲੰਘੀ ਜਾਂਦਾ ਸੀ। ਉਹਦੇ ਹੱਥ ਵਿੱਚ ਡੰਡਾ ਸੀ, ਸਫੇਦ ਦਾੜ੍ਹੀ ਸੀ ਤੇ ਝੁਕਿਆ ਹੋਇਆ ਲੱਕ ਸੀ। ਲੰਘਦਾ ਲੰਘਦਾ ਉੱਥੇ ਜਦੋਂ ਉਸਨੂੰ ਵੇਖਿਆ ਤੇ ਮਨੁੱਖ ਦੇ ਕੋਲ ਰੋਟੀਆਂ ਹਨ। ਕਹਿੰਦਾ ਕਿ ਭਲਿਆ ਪੁਰਖਾ, ਪਰਮਾਤਮਾ ਦੇ ਨਾਮ ਤੇ, ਉਸ ਅਕਾਲ ਪੁਰਖ ਦੇ ਨਾਮ ਤੇ ਤੇਰੇ ਕੋਲ ਜੋ ਵੀ ਹੈ ਵੰਡ ਕੇ ਖਾ। ਉਸ ਪਰਮਾਤਮਾ ਦੇ ਨਾਮ ਨੇ ਤੈਨੂੰ ਸਭ ਕੁਝ ਦਿੱਤਾ ਹੈ। ਹੁਣ ਉਹਦੇ ਕੋਲ ਤੇ ਚਾਰ ਰੋਟੀਆਂ ਸੀ। ਉਹਨੇ ਕਿਹਾ, ਬਾਬਾ ਬਹਿ ਜਾ। ਉਹਨੇ ਹੁਣ ਵੇਖਿਆ ਕਿ ਜਿਹੜੀਆਂ ਰਾਤ ਵਾਲੀਆਂ ਦੋ ਬਹੀਆਂ ਰੋਟੀਆਂ ਹਨ, ਜਿਨ੍ਹਾਂ ਨੂੰ ਘਿਓ ਵੀ ਨਹੀਂ ਸੀ ਲੱਗਾ, ਆਕੜੀਆਂ ਹਨ, ਉਹਦੀ ਤਲੀ ਤੇ ਰੱਖ ਦਿੱਤੀਆਂ। ਉਹ ਬਾਬਾ ਉਹਦਾ ਧੰਨਵਾਦ ਕਰਕੇ ਉੱਥੋਂ ਚਲਿਆ ਗਿਆ। ਹੁਣ ਜਿਹੜੀਆਂ ਦੋ ਚੋਪੜੀਆਂ ਰੋਟੀਆਂ ਸਨ ਉਹ ਮੂੰਹ 'ਚ ਪਾਉਣ ਲੱਗਾ। ਇੰਨੇ ਨੂੰ ਉਹੀ ਸੰਤ ਫਕੀਰ ਉੱਥੇ ਆ ਜਾਂਦੇ ਹਨ। ਉਹਨਾਂ ਨੂੰ ਵੇਖ ਕੇ ਇੱਕੋ ਦਮ ਖੜ੍ਹਾ ਹੋ ਜਾਂਦਾ ਹੈ ਕਿ ਇਹ ਇੰਨਾ ਪੈਂਡਾ ਤੈਅ ਕਰਕੇ ਮੈਂ ਦੋ ਘੰਟਿਆਂ 'ਚ ਤੈਅ ਕਰਕੇ ਆਇਆ ਹਾਂ, ਤੇ ਸੰਤ ਫਕੀਰ ਮੇਰੇ ਕੋਲ ਪਹੁੰਚ ਗਏ। ਸੰਤ ਫਕੀਰ ਜੀ ਉਸ ਨੂੰ ਆਖਦੇ ਕਿ ਕਿਉਂਕਿ ਸੰਤ ਫਕੀਰ ਉਹ ਜਿਹੜਾ ਬਜ਼ੁਰਗ ਸੀ, ਬਾਬਾ ਸੀ, ਉਹੀ ਫਕੀਰ ਸਨ। ਕਹਿੰਦੇ, ਉਹ ਭਲਿਆ ਪੁਰਖਾ, ਤੂੰ ਹੁਣ ਮੇਰੇ ਨਾਲ ਗੁੱਸੇ ਹੋ ਕੇ ਆਇਆ ਸੀ। ਕਹਿੰਦਾ, ਜੀ ਤੁਸੀਂ ਗੱਲ ਹੀ ਇੱਦਾਂ ਦੀਆਂ ਕਰਦੇ ਹੋ। ਕਹਿੰਦਾ, ਮੈਂ ਤੈਨੂੰ ਕਿਹਾ ਸੀ ਜੇ ਪਰਮਾਤਮਾ ਨੂੰ ਸਮਝਣਾ ਹੋਵੇ ਮਨੁੱਖ ਨੇ ਤੇ ਆਪਣੇ ਵਰਗਾ ਸਮਝ ਲਵੇ। ਕਹਿੰਦੇ, ਹਾਂਜੀ, ਇਸੇ ਗੱਲ ਤੇ ਮੈਨੂੰ ਗੁੱਸਾ ਆਇਆ ਸੀ। ਕਹਿੰਦੇ ਕਿ ਹੁਣ ਵੇਖ, ਤੂੰ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਆਪਣੇ ਵਰਗਾ ਵੀ ਨਹੀਂ ਸਮਝਿਆ। ਕਹਿੰਦਾ ਕਿ ਤੁਸੀਂ ਹੁਣ ਫਿਰ ਕਿਵੇਂ ਦੀਆਂ ਗੱਲਾਂ ਕਰਦੇ ਪਏ ਹੋ? ਕਹਿੰਦੇ ਕਿ ਵੇਖ, ਉਸ ਅਕਾਲ ਪੁਰਖ ਨੂੰ ਜੇ ਤੂੰ ਆਪਣੇ ਵਰਗਾ ਸਮਝਦਾ, ਤੇਰੇ ਕੋਲ ਚਾਰ ਰੋਟੀਆਂ ਸਨ, ਦੋ ਤਾਜ਼ੀਆਂ ਜਿਨ੍ਹਾਂ ਨੂੰ ਘਿਓ ਵੀ ਲੱਗਾ, ਦੋ ਰਾਤ ਦੀਆਂ ਜੋ ਆਕੜੀਆਂ ਪਈਆਂ। ਉਹ ਬਿਰਧ ਬਾਬਾ ਤੇਰੇ ਕੋਲ ਆਇਆ, ਉਹਨੇ ਤੈਨੂੰ ਕਿਹਾ ਜੋ ਤੇਰੇ ਕੋਲ ਹੈ ਉਸ ਅਕਾਲ ਪੁਰਖ ਦੇ ਨਾਮ ਦੇ ਨਾਲ ਮੈਨੂੰ ਵੀ ਵੰਡ ਕੇ ਦੇ। ਜੇ ਤੂੰ ਖਾਣਾ ਚਾਹੁੰਦਾ ਤੇ ਇੱਕ ਬਹੀ ਰੋਟੀ ਤੇ ਇੱਕ ਤਾਜ਼ੀ ਰੋਟੀ ਉਸ ਨੂੰ ਦੇ ਸਕਦਾ ਸੀ, ਉਵੇਂ ਹੀ ਤੂੰ ਇੱਕ ਆਪ ਰੱਖ ਸਕਦਾ ਸੀ, ਕਿਉਂਕਿ ਉਹਨੇ ਤੇਰੇ ਕੋਲੋਂ ਅਕਾਲ ਪੁਰਖ ਦੇ ਵਜੋਂ ਮੰਗਿਆ ਸੀ। ਵੇਖ, ਉਹਨੇ ਜਦੋਂ ਕਹਿ ਹੀ ਦਿੱਤਾ ਕਿ ਅਕਾਲ ਪੁਰਖ ਪਰਮਾਤਮਾ ਦੇ ਨਾਮ ਤੇ, ਉਸ ਪਰਮਾਤਮਾ ਦਾ ਨਾਮ ਤੈਨੂੰ ਦੇ ਰਿਹਾ ਸੀ। ਜੇ ਤੂੰ ਅਕਾਲ ਪੁਰਖ ਨੂੰ ਆਪਣੇ ਵਰਗਾ ਸਮਝਦਾ, ਉਹਨੂੰ ਦੋ ਚੋਪੜੀਆਂ ਵੀ ਦੇ ਸਕਦਾ ਸੀ। ਜੇ ਚੋਪੜੀਆਂ ਨਹੀਂ ਵੀ ਸੀ ਦੇਣੀਆਂ, ਇੱਕ ਤਾਜ਼ੀ ਤੇ ਇੱਕ ਬਹੀ ਰੋਟੀ ਦੇ ਸਕਦਾ ਸੀ। ਇਹਦਾ ਭਾਵ ਤੂੰ ਅਕਾਲ ਪੁਰਖ ਨੂੰ ਆਪਣੇ ਵਰਗਾ ਵੀ ਨਹੀਂ ਸਮਝਿਆ। ਇਹ ਸਮਝਿਆ ਪਹਿਲਾਂ ਮੈਂ ਖਾ ਲਵਾਂ, ਫਿਰ ਅਕਾਲ ਪੁਰਖ। ਉਸਨੇ ਜਦੋਂ ਇਹ ਗੱਲ ਸੁਣੀ ਤੇ ਖੜ੍ਹਾ ਹੋ ਗਿਆ। ਸੰਤ ਫਕੀਰ ਤੋਂ ਮਾਫੀ ਮੰਗਣ ਲੱਗਾ ਤੇ ਕਹਿੰਦਾ, ਸੰਤ ਜੀ ਤੁਸੀਂ ਠੀਕ ਆਖਦੇ ਹੋ, ਜੇ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਵਰਗਾ ਸਮਝ ਲਈਏ ਤਾਂ ਜ਼ਿੰਦਗੀ ਬਦਲ ਜਾਂਦੀ ਹੈ, ਜ਼ਿੰਦਗੀ ਸੁੱਖਾਂ ਨਾਲ ਭਰ ਜਾਂਦੀ ਹੈ। ਕਹਿੰਦੇ ਕਿ ਇਹਦਾ ਭਾਵ ਇਹ ਹੈ ਕਿ ਜਦੋਂ ਅਸੀਂ ਦਾਨ ਪੁੰਨ ਕਰਦੇ ਹਾਂ, ਉਹ ਦਾਨ ਪੁੰਨ ਕਰਨ ਲੱਗਿਆਂ ਹਮੇਸ਼ਾ ਯਾਦ ਰੱਖੋ, ਜੋ ਚੀਜ਼ ਆਪ ਵਰਤੋਂ ਵਿੱਚ ਲੈ ਕੇ ਆ ਸਕਦੇ ਹਾਂ ਉਹੀ ਦਾਨ ਕਰੀਏ। ਸੰਤ ਫਕੀਰ ਜੀ ਕਹਿੰਦੇ ਕਿ ਆਪਾਂ ਸਭ ਵੇਖਦੇ ਤੇ ਆਖਦੇ ਹਾਂ ਕਿ ਕੁਦਰਤ ਦੇ ਕਣ ਕਣ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦਾ ਵਾਸ ਹੈ। ਹਰ ਇੱਕ ਮਨੁੱਖ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦਾ ਵਾਸ ਹੈ। ਇਸ ਲਈ ਮਨੁੱਖ ਨੂੰ ਆਪਣੇ ਵਰਗਾ ਸਮਝੋ, ਦੂਜਿਆਂ ਨੂੰ ਵੀ ਆਪਣੇ ਵਰਗਾ ਸਮਝੋ ਤੇ ਜਦੋਂ ਦਾਨ ਪੁੰਨ ਕਰਦੇ ਹੋ ਤੇ ਇਸ ਗੱਲ ਦਾ ਖਾਸ ਧਿਆਨ ਰੱਖੋ, ਇਹ ਚੀਜ਼ ਮੈਂ ਵਰਤੋਂ ਵਿੱਚ ਕਰ ਸਕਦਾ ਹਾਂ ਤੇ ਵਰਤੋਂ 'ਚ ਲਿਆ ਸਕਦਾ ਹਾਂ, ਫਿਰ ਹੀ ਅੱਗੇ ਦੇਵਾਂ। ਜੇਕਰ ਨਹੀਂ ਕਰ ਸਕਦੇ ਤੇ ਅੱਗੇ ਨਾ ਦਿਓ। ਜਦੋਂ ਵੀ ਤੁਸੀਂ ਕੋਈ ਚੀਜ਼ ਖਾਣ ਨੂੰ ਦਿਓ, ਕਿਸੇ ਨੂੰ ਪਹਿਨਣ ਨੂੰ ਦਿਓ, ਕੋਈ ਵੀ ਚੀਜ਼ ਦਿਓ ਤਾਂ ਜੋ ਤੁਸੀਂ ਆਪ ਵਰਤੋਂ ਵਿੱਚ ਲੈ ਕੇ ਆ ਸਕਦੇ ਹੋ ਉਹੀ ਦਾਨ ਵਿੱਚ ਦੇਣੀ ਹੈ। ਤੁਹਾਡੇ ਵੱਲੋਂ ਵਰਤੀ ਜਾਂਦੀ ਚੀਜ਼ ਜਿਹੜੀ ਹੈ ਜੋ ਤੁਸੀਂ ਨਹੀਂ ਪਾਉਣੀ, ਉਹ ਅੱਗੇ ਦੇ ਦਿੱਤੀ। ਭਾਵ ਕਿ ਜੇਕਰ ਫਟਿਆ ਹੋਇਆ ਕੱਪੜਾ ਹੀ ਕਿਸੇ ਨੂੰ ਦਾਨ ਪੁੰਨ ਕਰਦੇ ਹੋ ਤਾਂ ਉਸਦਾ ਕੀ ਫਾਇਦਾ।
ਇਸ ਤਰ੍ਹਾਂ ਸੰਤ ਫਕੀਰ ਜੀ ਨੇ ਜਦੋਂ ਉਸ ਨੂੰ ਸਮਝਾਇਆ ਤੇ ਉਹ ਪਿੰਡ ਗਿਆ। ਉਹਨੇ ਕਿਹਾ, ਸੰਤ ਫਕੀਰ ਜੀ ਨੇ ਕਿਹਾ, ਪਰਮਾਤਮਾ ਨੂੰ ਆਪਣੇ ਵਰਗਾ ਸਮਝੋ। ਸਾਰੇ ਜਾਣੇ ਉਸ ਤੇ ਹੱਸਣ ਲੱਗੇ। ਜਦੋਂ ਦਲੀਲ ਦੇ ਕੇ ਦੱਸਿਆ ਤੇ ਹੁਣ ਸਾਰੇ ਲੋਕ ਸੰਤ ਫਕੀਰ ਦੇ ਕੋਲ ਆਉਣਾ ਸ਼ੁਰੂ ਹੋ ਗਏ। ਇਸ ਤਰ੍ਹਾਂ ਸਾਰੇ ਮਨੁੱਖਾਂ ਦਾ ਜੀਵਨ ਹੀ ਬਦਲ ਗਿਆ। ਫਿਰ ਆਪਾਂ ਨੂੰ ਇਹ ਚਾਰ ਰੋਟੀਆਂ ਦੀ ਹਰ ਇੱਕ ਗੱਲ ਨੂੰ ਸਮਝ ਹੋਣੀ ਚਾਹੀਦੀ ਹੈ। ਜਦੋਂ ਆਪਾਂ ਇਹ ਚਾਰ ਰੋਟੀਆਂ ਦਾ ਉਪਾਅ ਗੁਣ ਸਮਝ ਲੈਂਦੇ ਹਾਂ ਤਾਂ ਜ਼ਿੰਦਗੀ ਆਪੇ ਹੀ ਸਾਡੀ ਸਵਰਗ ਬਣ ਜਾਵੇਗੀ। ਇਹ ਚਾਰ ਰੋਟੀਆਂ ਜ਼ਿੰਦਗੀ ਦੀਆਂ ਸਾਰੀਆਂ ਹੀ ਦੁੱਖ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੀਆਂ। ਇਸ ਕਰਕੇ ਸੰਤ ਫਕੀਰ ਜੀ ਆਖਦੇ ਹਨ ਕਿ ਆਪਣੇ ਘਰ ਦਾ ਹਿੱਸਾ ਦਾਨ ਪੁੰਨ ਕਰੋ, ਹਰ ਇੱਕ ਨੂੰ ਆਪਣੇ ਵਰਗਾ ਸਮਝੋ, ਫਿਰ ਜ਼ਿੰਦਗੀ ਵੀ ਸੌਖੀ ਹੋ ਜਾਵੇਗੀ, ਸੁੱਖਾਂ ਨਾਲ ਬਤੀਤ ਹੋਵੇਗੀ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦੇਣਾ ਜੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।